ਹੁਸ਼ਿਆਰਪੁਰ ਦੇ ਕਸਬਾ ਸ਼ਾਮ 84 ਦੇ ਪਿੰਡ ਕਾਨੇ ਵਿੱਚ ਬੀਤੀ ਰਾਤ ਯੂਪੀ ਪੁਲਿਸ ਦੇ ਇੱਕ ਸੇਵਾ ਮੁਕਤ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ। ਅਣਪਛਾਤੇ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਕਤਲ ਇੰਨੀ ਬੇਰਹਿਮੀ ਦੇ ਨਾਲ ਕੀਤਾ ਗਿਆ ਕਿ ਮ੍ਰਿਤਕ ਦੀ ਪਛਾਣ ਕਰਨੀ ਵੀ ਔਖੀ ਹੋ ਰਹੀ ਸੀ। ਵਾਰਦਾਤ ਦਾ ਸ਼ਿਕਾਰ ਹੋਇਆ ਮਦਨ ਲਾਲ ਬੀਤੀ ਰਾਤ ਖਾਣਾ ਖਾਣ ਤੋਂ ਬਾਅਦ ਮੋਟਰਸਾਈਕਲ ਦੇ ਉੱਤੇ ਖੇਤਾਂ ਦੇ ਵੱਲ ਗੇੜਾ ਮਾਰਨ ਗਿਆ ਸੀ। ਰਸਤੇ ਦੇ ਵਿੱਚ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਵਾਰ ਕੀਤੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੇਰ ਰਾਤ ਤੱਕ ਜਦੋਂ ਮਦਨ ਲਾਲ ਘਰ ਵਾਪਸ ਨਹੀਂ ਪਰਤਿਆ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦੀ ਭਾਲ ਸ਼ੁਰੂ ਕੀਤੀ, ਜਿਸ ਤੋਂ ਬਾਅਦ ਖੇਤਾਂ ਦੇ ਵਿੱਚੋਂ ਉਸ ਦੀ ਲਾਸ਼ ਬਰਾਮਦ ਕੀਤੀ ਗਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪਰਿਵਾਰ ਦੇ ਬਿਆਨ ਦਰਜ ਕੀਤੇ ਨੇ। ਪਰਿਵਾਰ ਦੇ ਮੁਤਾਬਕ ਉਹਨਾਂ ਦਾ ਕਿਸੇ ਨਾਲ ਕੋਈ ਵੀ ਝਗੜਾ ਨਹੀਂ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਮਦਨ ਲਾਲ ਨਾਂ ਦਾ ਇਹ ਸ਼ਖਸ ਯੂਪੀ ਪੁਲਿਸ ਤੋਂ ਏਐਸਆਈ ਦੇ ਅਹੁਦੇ ਤੋਂ ਰਿਟਾਇਰ ਹੋਇਆ ਸੀ। 6 ਸਾਲ ਪਹਿਲਾਂ ਰਿਟਾਇਰ ਹੋਣ ਤੋਂ ਬਾਅਦ ਮਦਨ ਲਾਲ ਆਪਣੀ ਪਤਨੀ ਅਤੇ ਬੇਟੀ ਦੇ ਨਾਲ ਹੁਸ਼ਿਆਰਪੁਰ ਦੇ ਪਿੰਡ ਕਾਨੇ ਦੇ ਵਿੱਚ ਰਹਿ ਰਿਹਾ ਸੀ। ਮਦਨ ਲਾਲ ਦੇ ਤਿੰਨ ਬੇਟੇ ਨੇ ਜੋ ਇਸ ਸਮੇਂ ਵਿਦੇਸ਼ ਵਿੱਚ ਨੇ।
ਬਾਜ ਮਾਰ ਕੇ ਗਏ ਸੀ, ਗੇਟ ਕਹਿੰਦੇ ਬੰਦ ਕਰ ਲਿਓ, ਪਰ ਦਿਸੇ ਨਹੀਂ ਮੈਨੂੰ।
ਤੁਹਾਨੂੰ ਫੋਨ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਨਹੀਂ, ਸਾਨੂੰ ਫੋਨ ਕੋਈ ਨਹੀਂ ਆਇਆ ਹੈਗਾ।
ਰੋਟੀ ਖਾ ਗਏ?
ਹਾਂਜੀ, ਰੋਟੀ ਖਾ ਕੇ ਗਏ ਆ, ਲੰਮੇ ਪਏ ਸੀਗੇ।
ਗਏ ਮੋਟਰਸਾਈਕਲ 'ਤੇ?
ਹਾਂਜੀ, ਮੋਟਰਸਾਈਕਲ ਦੇ ਬਾਹਰ ਹੀ ਸੀਗਾ ਖੜ੍ਹਾ।
ਕੀ ਲੱਗਦਾ ਕਿਸੇ ਨੇ ਰੰਜਿਸ਼ ਵਗੈਰਾ ਸੀ, ਕੋਈ ਫੋਨ ਆਇਆ ਹੋਵੇ?
ਨਹੀਂ, ਕੋਈ ਨਹੀਂ ਆਇਆ।
ਤੇ ਅੱਜ ਸਵੇਰੇ ਤੜਕੇ ਪਤਾ ਲੱਗਾ ਕਿ ਇਹਦੀ ਜਿਹੜੀ ਡੈੱਡ ਬੋਡੀ ਆ, ਸ਼ਾਮ 84 ਤੋਂ ਪੰਡੋਰੀ ਫਗੂੜੇ ਲਿੰਕ ਰੋਡ ਆ, ਉੱਥੇ ਪਈ ਮਿਲੀ ਆ। ਉਹਦੇ ਆਧਾਰ ਤੇ ਅਸੀਂ ਉਹਦੀ ਵਾਈਫ ਜਿਹੜੀ ਹੈਗੀ ਆ, ਨਿਰਮਲ ਕੌਰ ਇਹਦੀ ਵਾਈਫ ਆ, ਉਹਦੀ ਸਟੇਟਮੈਂਟ ਤੇ ਅਸੀਂ ਜਿਹੜੀ ਉਹ FIR ਦਰਜ, ਮੁਕੱਦਮਾ ਦਰਜ ਕਰ ਦਿੱਤਾ। 302 ਦਾ ਮਰਡਰ ਕੇਸ ਆ ਇਹ ਤੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਫਿਲਹਾਲ ਕੋਈ ਕਾਤਲਾਂ ਬਾਰੇ ਅਜੇ ਕੋਈ ਕਲੀਅਰ ਨਹੀਂ ਕਿ ਇਹ ਮਤਲਬ ਕਿਹਨੇ ਮਰਡਰ ਕੀਤਾ। ਫਿਲਹਾਲ ਨਾਮਲੂਮ ਵਿਅਕਤੀਆਂ ਦੇ ਖਿਲਾਫ ਅਸੀਂ ਜਿਹੜਾ ਇਹ ਮਰਡਰ ਦਾ ਮੁਕੱਦਮਾ ਦਰਜ ਕੀਤਾ ਹੈਗਾ।